Tiwana Radio ਦੇ ਸਤਿਕਾਰਤ ਸਰੋਤਿਓ, ਲੈ ਆਪਣੇ ਨਾਲ ਇਸ ਵਕਤ ਜੁੜ ਚੁੱਕੇ ਨੇ ਐਡਵੋਕੇਟ ਰਾਜਨ ਸੈਣੀ ਸਾਹਿਬ। ਸੈਣੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ।
ਟਿਵਾਣਾ ਸਾਹਿਬ, ਅੱਜ ਦੀ ਜਿਹੜੀ ਕਵਿਤਾ ਹੈਗੀ ਆ ਜੀ, ਇਹ ਲਫ਼ਜ਼ ਤੁਹਾਡੇ ਹੀ ਹੈਗੇ ਆ ਜੀ, ਮੈਂ ਉਹਨਾਂ ਨੂੰ ਸਿਰਫ ਤਰਤੀਬ ਦਿੱਤੀ ਆ ਜੀ।
ਜੀ, ਸਵਾਗਤ।
ਇਹਦਾ ਹਾਂਜੀ, ਇਸ ਤੋਂ ਪਹਿਲਾਂ ਮੈਂ ਆਪਣੇ ਉਸਤਾਦ ਸਰਦਾਰ ਸਿਕੰਦਰ ਸਿੰਘ ਔਜਲਾ ਸਾਹਿਬ ਦਾ ਤੇ ਤੁਹਾਡਾ ਰਿਣੀ ਆ ਜੀ, ਜਿਨ੍ਹਾਂ ਨੇ, ਕਿਉਂਕਿ ਤੁਸੀਂ ਮੈਨੂੰ ਪਲੇਟਫਾਰਮ ਦਿੱਤਾ ਜੀ ਤੇ ਉਹਨਾਂ ਨੇ ਮੈਨੂੰ ਇਨਕਰੇਜਮੈਂਟ ਦਿੱਤੀ ਹੈ, ਨਹੀਂ ਤੇ ਇਹ ਸਾਰੀਆਂ ਕਵਿਤਾਵਾਂ ਲਿਖੀਆਂ ਹੀ ਰਹਿ ਜਾਣੀਆਂ ਸੀ ਜੀ।
ਮਿਹਰਬਾਨੀ। ਕੋਈ ਨਹੀਂ, ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੋਸਟ welcome
ਹਾਂਜੀ, ਇਹ ਹੈ ਜੀ ਸੱਚ ਅਜੇ ਜਿੰਦਾ ਹੈ।
ਜੀ।
ਭਾਵੇਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ
ਥਾਂ ਥਾਂ ਤੇ ਅਸੀਂ ਪੱਥਰ ਲਾਏ, ਇਸ਼ਤਿਹਾਰ ਵੀ ਖੂਬ ਲਗਵਾਏ, ਇੱਟ ਲੱਗੀ ਨਾ ਇੱਕ ਵੀ, ਪੱਲੇ ਪਈ ਨਿੰਦਾ ਹੈ।
ਹੂੰ ਹੂੰ
ਭਾਵਾਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ ਹੂੰ
ਬੀ ਐਮ ਡਬਲਿਊ ਦੀ ਕਰੋ ਸਵਾਰੀ, ਕਾਰਖਾਨਾ ਪੰਜਾਬ 'ਚ ਹੋਈ ਕਰਾਰੀ, ਮੁੜ ਕਿਸੇ ਨੇ ਝਾਤ ਨਾ ਮਾਰੀ, ਕਾਇਮ ਕਰ ਦਿੱਤੀ ਲਾਰੈਂਸ ਦੀ ਸਰਦਾਰੀ, ਹਾਈ ਕੋਰਟ ਨੇ ਝਾੜ ਸੀ ਮਾਰੀ, ਪੱਤਰਕਾਰ ਵੀ ਹੁਣ ਚੁਣਿੰਦਾ ਹੈ।
ਹੂੰ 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 ਹੂੰ
ਭਾਵਾਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਬਹੁਤ ਖੂਬ। ਹੂੰ
ਗੋਲਡੀ ਬਰਾੜ ਨੂੰ ਪਾ ਲਿਆ ਹੱਥ, ਅਮਰੀਕਾ 'ਚ ਪਹੁੰਚ ਕੇ ਪਾ ਲਈ ਨੱਥ, ਮੁਖੀਏ ਦਾ ਦਾਅਵਾ ਪੱਲੇ ਨਾ ਕੱਖ, ਆਪਣੀਆਂ ਗੱਪਾਂ ਕੋਲ ਹੀ ਰੱਖ, ਦਿੱਲੀ ਦਾ ਤਾਂ ਤੂੰ ਕਰਿੰਦਾ ਹੈ।
ਹੂੰ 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 ਹੂੰ
ਔਜਲਾ ਸਾਹਿਬ, ਭਾਵੇਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ ਹੂੰ
ਕਹਿੰਦੇ ਅਠਾਰਾਂ ਸੌ ਅੱਸੀ ਦਿਨ ਦੀ ਸਰਕਾਰ, ਬਵੰਜਾ ਬੰਦੇ ਹਰ ਦਿਨ ਰੁਜ਼ਗਾਰ, ਦਿਲ ਕਰੇ ਕੰਧ ਚ ਲਵਾਂ ਸਿਰ ਮਾਰ, ਇਹ ਵੀ ਪੰਜ ਸਾਲ ਗਏ ਬੇਕਾਰ, ਬਦਲਾਅ ਦੀ ਸਾਨੂੰ ਪੈ ਗਈ ਮਾਰ, ਅਗਲੀ ਵਾਰ ਹੁਣ ਭਾਈ ਸਾਹਿਬ ਤਿਆਰ, ਵੋਟਰ ਹੀ ਸ਼ਰਮਿੰਦਾ ਹੈ।
ਹੂੰ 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 ਹੂੰ
ਟਿਵਾਣਾ ਸਾਹਿਬ, ਭਾਵੇਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਬਹੁਤ ਖੂਬ। ਹੂੰ
ਲੋਕਾਂ ਦਿਲ ਖੋਲ ਕੇ ਵੋਟਾਂ ਪਾਈਆਂ ਨੇ, ਹਰ ਝੂਠ ਤੇ ਮੋਹਰਾਂ ਲਾਈਆਂ ਨੇ।
ਹੂੰ ਹੂੰ
ਜਦ ਐਮ ਐਲ ਏ ਗੋਗੀ ਦਾ ਜ਼ਮੀਰ ਬੋਲ ਪਿਆ, ਝੂਠੇ ਵਿਕਾਸ ਦੇ ਪਰਦੇ ਖੋਲ ਗਿਆ, ਮੁਖੀਏ ਦੇ ਲਾਏ ਨੀ ਪੱਥਰਾਂ ਨੂੰ, ਐਵੇਂ ਨਹੀਂ ਉਹ ਹੱਥੀਂ ਤੋੜ ਗਿਆ।
ਹੂੰ ਹੂੰ
ਹੁਣ ਕਹਿੰਦੇ ਉਹ ਤਾਂ ਇੱਕ ਪਰਿੰਦਾ ਹੈ, ਭਾਵਾਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ ਬਹੁਤ ਖੂਬ, ਬਹੁਤ ਖੂਬ।
ਸੈਣੀ ਸਭ ਕੁਝ ਨਜ਼ਰੀ ਆਉਂਦਾ ਆਪੇ, ਗਰਜਾਂ ਮਾਰਿਆਂ ਕੁਝ ਨਾ ਜਾਪੇ, ਨਸ਼ੇ 'ਚ ਜਵਾਨੀ ਪੈਣ ਸਿਆਪੇ, ਦੇਖ ਨਾ ਹੁੰਦੇ ਰੋਂਦੇ ਮਾਪੇ, ਚਾਰੇ ਪਾਸੇ ਹੁੰਦੀ ਪਈ ਨਿੰਦਾ ਹੈ।
ਹੂੰ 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 ਹੂੰ
ਭਾਵਾਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ
ਆਪਣੇ ਲੋਭ ਕੋ ਕੀਨੋ ਮੀਤ, ਗੁਰਬਾਣੀ ਨੇ ਸਮਝਾਇਆ ਹੈ, ਆਪਣੇ ਹੀ ਸਵਾਰਥ ਲਈ ਡਿੰਪੀ ਢਿੱਲੋਂ ਆਪ ਵਿੱਚ ਆਇਆ ਹੈ।
ਹੂੰ ਹੂੰ
ਗੰਦੀ ਇਸ ਸਿਆਸਤ ਦਾ ਹੇਜ ਪਿਆਜ ਹੋਇਆ ਸਭ ਨੰਗਾ ਹੈ, ਭਾਵੇਂ ਸੱਚ ਅਜੇ ਜਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ, ਪਰ ਝੂਠ ਕਿਹੜਾ ਸ਼ਰਮਿੰਦਾ ਹੈ।
ਹੂੰ
Thank you sir, ਮਿਹਰਬਾਨੀ ਜੀ, ਸ਼ੁਕਰੀਆ।
ਹੂੰ ਬਹੁਤ ਖੂਬ, ਬਹੁਤ ਖੂਬ, ਬਹੁਤ ਬੜਾ ਪਿਓਰ ਹੋ ਰਿਹਾ ਕੰਮ ਦਿਨੋਂ ਦਿਨ। Thank you, ਮਿਹਰਬਾਨੀ। ਗੋਗੀ ਪਰਿੰਦਾ ਹੈ, ਜਾਣੀ ਪਾਰਟੀ ਬਦਲਣ ਲੱਗਾ। ਸੋ ਵਧੀਆ ਤੁਕਬੰਦੀ ਸਿਰਾ ਆ, ਹੌਲੀ ਹੌਲੀ ਹੋਰ ਬਿਹਤਰ ਹੋ ਰਿਹਾ। ਯੂਪੀ ਦੇ ਫਰਖਾਬਾਦ ਦੇ ਭਗੌਤੀਪੁਰ ਪਿੰਡ ਦੇ ਵਿੱਚ ਦੋ ਲੜਕੀਆਂ ਅੰਬ ਦੇ ਦਰਖਤ ਨਾਲ ਇੱਕੋ ਦੁਪੱਟੇ ਨਾਲ ਲਟਕ ਕੇ ਫਾਹਾ ਲੈ ਗਈਆਂ ਸੀ। ਜਨਮ ਅਸ਼ਟਮੀ ਦੇ ਮੌਕੇ ਮੰਦਰ ਗਈਆਂ ਸੀ ਦਲਿਤ ਪਰਿਵਾਰ ਦੀਆਂ ਲੜਕੀਆਂ। ਉਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਲਟਕਦੀਆਂ ਮਿਲੀਆਂ ਬਾਗ ਦੇ ਵਿੱਚ, ਤੇ ਜਿਸ ਦੌਰਾਨ ਸੋਲਾਂ ਤੋਂ ਅਠਾਰਾਂ ਸਾਲ ਇਹਨਾਂ ਦਲਿਤ ਪਰਿਵਾਰ ਦੀਆਂ ਧਿਆਣੀਆਂ ਦੀ ਉਮਰ ਸੀ। ਅਠਾਰਾਂ ਸਾਲ ਦੀ ਲੜਕੀ ਦੀ ਭੂਆ ਨੇ ਆਖਿਆ ਕਿ ਦੋਨਾਂ ਚੋਂ ਕਿਸੇ ਦੇ ਕੱਪੜੇ ਭਾਵੇਂ ਨਹੀਂ ਸੀ ਫਟੇ ਹੋਏ, ਪਰ ਜਦੋਂ ਉਹਨਾਂ ਨੂੰ ਨੁਹਾਇਆ ਗਿਆ ਤਾਂ ਉਹਨਾਂ ਦੇ ਸਰੀਰ ਤੇ ਜ਼ਖਮ ਸੀ, ਕੰਡੇ ਲੱਗੇ ਹੋਏ ਸੀ। ਸੱਟ ਅਜਿਹੀ ਸੀ ਜਿਵੇਂ ਕਿਸੇ ਨੇ ਡੰਡੇ ਜਾਂ ਬੈਲਟ ਨਾਲ ਕੁੱਟਿਆ ਹੋਵੇ। ਸਿਰ ਤੇ ਪਿੱਠ ਤੇ ਕੰਡੇ ਵੀ ਚੁਭੇ ਹੋਏ ਸੀ, ਜਿਸ ਤੋਂ ਲੱਗਦਾ ਸੀ ਕਿ ਲੱਤਾਂ ਤੋਂ ਫੜ ਕੇ ਘੜੀਸਿਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅਸੀਂ ਪੋਸਟਮਾਰਟਮ ਰਿਪੋਰਟ ਨਹੀਂ ਦੇਖੀ, ਲੇਕਿਨ ਲੜਕੀਆਂ ਨੂੰ ਨਹਾਉਣ ਦੇ ਵਕਤ ਸੱਟਾਂ ਦੇ ਨਿਸ਼ਾਨ ਦਿਖੇ ਨੇ। ਮ੍ਰਿਤਕਾ ਦੇ ਛੋਟੇ ਭਰਾ ਨੇ ਆਖਿਆ ਕਿ ਲੱਗਦਾ ਕਿ ਉਹਨਾਂ ਦੀ ਭੈਣ ਤੇ ਉਹਨਾਂ ਦੀ ਸਹੇਲੀ ਨੂੰ ਮਾਰ ਕੇ ਆਤਮ ਹੱਤਿਆ ਸਾਬਤ ਕਰਨ ਦੇ ਲਈ ਦਰਖਤ ਨਾਲ ਲਟਕਾਇਆ ਗਿਆ ਤੇ ਬਿਨਾਂ ਫੋਰੈਂਸਿਕ ਜਾਂਚ ਦੇ ਨੀਚੇ ਉਤਾਰਿਆ ਗਿਆ। ਦੋਨੋਂ ਲੜਕੀਆਂ ਦੇ ਪਿਤਾ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸ਼ੱਕ ਪ੍ਰਗਟ ਕੀਤਾ। ਜਿਸ ਬਾਗ ਦੇ ਵਿੱਚ ਇਹ ਲਾਸ਼ਾਂ ਮਿਲੀਆਂ ਨੇ ਉਹ ਬਾਗ ਬੇਹੱਦ ਸੰਘਣਾ ਹੈ ਤੇ ਉਸ ਦਰਖਤ ਤੇ ਇੱਕੋ ਹੀ ਟਾਹਣੇ ਤੇ ਇੱਕੋ ਹੀ ਦੁਪੱਟੇ ਨਾਲ ਆਪਸ 'ਚ ਕਿਵੇਂ ਲਟਕ ਕੇ ਸੁਸਾਈਡ ਕਰ ਸਕਦੇ ਨੇ। ਇੱਕ ਲੜਕੀ ਦੀ ਜੀਭ ਦੰਦਾਂ ਥੱਲੇ ਦਬੀ ਹੋਈ ਸੀ ਤੇ ਦੂਜੀ ਦੇ ਨੱਕ 'ਚੋਂ ਖੂਨ ਵਹਿ ਰਿਹਾ ਸੀ। ਪੁਲਿਸ ਨੇ ਮੌਕੇ ਤੇ ਇੱਕ ਮੋਬਾਈਲ ਤੇ ਇੱਕ ਸਿੰਮ ਵੀ ਬਰਾਮਦ ਕੀਤਾ ਹੈ। ਇਸ ਸੰਬੰਧੀ ਰਾਤੀ ਬੀਤੇ ਦਿਨ ਅੱਠ ਵਜੇ ਦੇ ਕਰੀਬ ਮ੍ਰਿਤਕਾ ਦੇ ਪਤਾ ਪਿਤਾ ਨੇ ਦੋ ਸਥਾਨਕ ਮੁੰਡਿਆਂ ਦੇ ਖਿਲਾਫ ਐਫ ਆਈ ਆਰ ਵੀ ਕਰਵਾਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਭੌਂਸਰ ਪਿੰਡ ਦੇ ਦੀਪਕ ਅਤੇ ਪਵਨ ਨੇ ਉਹਨਾਂ ਦੀ ਬੇਟੀ ਨੂੰ ਫੋਨ ਤੇ ਗੱਲਬਾਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਬੇਟੀ ਨੂੰ ਤੰਗ ਕੀਤਾ ਗਿਆ। ਬਰਾਮਦ ਸਿਮ ਦੀਪਕ ਦੇ ਨਾਂ ਤੇ ਹੈ ਜਿਹੜਾ ਉੱਥੋਂ ਮਿਲਿਆ। ਪਿਤਾ ਨੇ ਦੋਨਾਂ ਦੇ ਖਿਲਾਫ ਜਾਂਚ ਤੇ ਕਾਰਵਾਈ ਮੰਗੀ ਹੈ। ਤੇ ਫਰਖਾਬਾਦ ਦੇ ਐਸਪੀ ਅਲੋਕ ਪ੍ਰਿਆਦਰਸ਼ੀ ਦਾ ਕਹਿਣਾ ਕਿ ਦੋਨੋਂ ਲੜਕੀਆਂ ਦੋਸਤ ਸੀ, ਇਸ ਲਈ ਹੱਤਿਆ ਜਾਂ ਆਤਮ ਹੱਤਿਆ ਦਾ ਮਾਮਲਾ ਹੈ ਤੇ ਉਹ ਆਟੋਪਸੀ ਰਿਪੋਰਟ ਤੋਂ ਸਾਫ਼ ਹੋਏਗਾ। ਮੌਕੇ ਤੇ ਇੱਕ ਫੋਨ ਤੇ ਇੱਕ ਸਿਮ ਕਾਰਡ ਮਿਲਿਆ ਤੇ ਬਾਕੀ ਜਾਣਕਾਰੀ ਅਸੀਂ ਲੱਭਣ ਲਈ ਲੱਗੇ ਹਾਂ। ਹਾਲਾਂਕਿ ਪੋਸਟਮਾਰਟਮ ਦੇ ਵਿੱਚ ਮੌਤ ਦਾ ਕਾਰਨ ਦਮ ਘੁੱਟਣਾ ਆਇਆ। ਸੋ ਇਸ ਸੰਬੰਧੀ ਬਲਾਤਕਾਰ ਹੋਇਆ ਜਾਂ ਨਹੀਂ, ਇਸ ਦੇ ਲਈ ਸਲਾਈਡ ਭੇਜੀ ਗਈ ਹੈ। ਯੋਗੀ ਸਾਹਿਬ, ਮੋਦੀ ਸਾਹਿਬ, ਰਾਸ਼ਟਰਪਤੀ ਮਰਮੋ ਜੀ, ਕੀ ਹੁਣ ਇਹ ਦੋ ਧਿਆਣੀਆਂ ਦਾ ਮਰਡਰ ਨਹੀਂ ਹੈ ਸਿੱਧਾ? ਜੇ ਉੱਥੋਂ ਇਹਨਾਂ ਦੋ ਮੁੰਡਿਆਂ ਦੇ ਸਿਮ ਮਿਲੇ ਨੇ ਭੈਸਰ ਪਿੰਡ ਦੇ ਦੀਪਕ ਅਤੇ ਪਵਨ ਦੇ, ਤਾਂ ਇਹ ਕਿਹੜਾ ਕੋਈ ਇਸਲਾਮ ਦੇ ਨੇ? ਲੜਕੀਆਂ ਵੀ ਹਿੰਦੂ ਨੇ, ਭਾਵੇਂ ਦਲਿਤ ਭਾਈਚਾਰੇ ਚੋਂ ਨੇ, ਤੇ ਲੜਕੇ ਵੀ ਹਿੰਦੂ ਨੇ ਜਿਨ੍ਹਾਂ ਦੇ ਸਿਮ ਮਿਲੇ ਨੇ। ਇੱਥੇ ਹਿੰਦੂ ਮੁਸਲਮ ਸਿੱਖ ਦੀ ਰਾਜਨੀਤੀ ਕਿਉਂ?
ਬੰਗਾਲ ਦੇ ਵਿੱਚ ਘਟਨਾ ਘਟਦੀ ਹੈ, ਤੁਸੀਂ ਬੰਦ ਕਰਾਉਣ ਤੁਰ ਪੈਂਦੇ ਹੋ। ਦੇਸ਼ ਦੀ ਸਭ ਤੋਂ ਪਾਵਰਫੁੱਲ ਸ਼ਖਸੀਅਤ ਮੈਡਮ ਰਾਸ਼ਟਰਪਤੀ ਸਾਹਿਬਾਂ ਕਹਿ ਰਹੇ ਨੇ ਕਿ ਮੈਂ ਡਰੀ ਹੋਈ ਹਾਂ, ਨਿਰਾਸ਼ ਹਾਂ ਕਿ ਹੁਣ ਬੱਸ ਹੈ। ਪਰ ਹੁਣ ਬੱਸ ਕਾਹਦੀ ਹੈ? ਕੀ ਬੀਬੀ ਗੀਤਾ ਸ਼ਰਮਾ ਵਿਮਨ ਕਮਿਸ਼ਨ ਵਾਲੀ ਯੂਪੀ ਦੇ ਇਸ ਫਰਖਾਬਾਦ ਦੇ ਭਗੌਤੀਪੁਰ ਪਿੰਡ ਦੇ ਵਿੱਚ ਜੋ ਭਾਣਾ ਵਾਪਰਿਆ ਇਸ ਬਾਰੇ ਬੋਲੇਗੀ? ਨਹੀਂ ਬੋਲੇਗੀ, ਕਿਉਂਕਿ ਸਰਕਾਰ ਯੋਗੀ ਸਾਹਿਬ ਦੀ ਹੈ, ਆਪਣੀ ਸਰਕਾਰ ਹੈ ਬਲਡੋਜ਼ਰ ਬਾਬਾ ਦੀ। ਤੇ ਹੁਣ ਇਸ ਦੀਪਕ ਤੇ ਪਵਨ ਦੇ ਘਰ ਤੇ ਬਲਡੋਜ਼ਰ ਨਹੀਂ ਚੜ੍ਹੇਗਾ। ਹੁਣ ਉਸ ਡੈੱਡ ਬੋਡੀ ਕੋਲੋਂ ਮੋਬਾਈਲ ਮਿਲਦਾ, ਸਿਮ ਮਿਲਦਾ ਜਿਹੜਾ ਦੀਪਕ ਦੇ ਨਾਂ ਤੇ ਆ। ਜੇ ਲੜਕੀਆਂ ਨੇ ਸੁਸਾਈਡ ਕੀਤਾ ਤਾਂ ਉਹ ਸਿਮ ਉੱਥੇ ਕਿਵੇਂ ਆਇਆ? ਉਹਨਾਂ ਨੂੰ ਕੰਡਿਆਂ ਤੇ ਕਿਹਨੇ ਘੜੀਸਿਆ? ਜੇ ਉਹਨਾਂ ਦੇ ਸਰੀਰ 'ਚ ਕੰਡੇ ਦਿਸਦੇ ਨੇ, ਇਹ ਤਾਂ ਮੁੱਢਲੀ ਜਾਂਚ 'ਚ ਆ ਗਿਆ, ਮਾਪਿਆਂ ਨੇ ਦੱਸਿਆ। ਤੇ ਫਿਰ ਇਹ ਜਿਹੜੀਆਂ ਰਿਪੋਰਟਸ ਨੇ ਤੇ ਫਿਰ ਜਲਦੀ ਜਲਦੀ ਲਾਸ਼ਾਂ ਉਤਾਰੀਆਂ ਗਈਆਂ। ਲਾਸ਼ਾਂ ਉਤਾਰਨ ਦੇ ਵਕਤ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ, ਜਿਵੇਂ ਸ਼ੀਸ਼ੇ ਲਾ ਕੇ ਸਾਰਾ ਹੋ ਜਾਂਦਾ ਕਿ ਇਸ ਇਲਾਕੇ 'ਚ ਹੇਠਾਂ ਕੌਣ ਕੌਣ ਫਿਰਿਆ। ਉੱਥੇ ਸੂਹੀਆ ਕੁੱਤੇ ਛੱਡ ਕੇ ਵੀ ਇਸ ਕਥਿਤ ਵਿਅਕਤੀ ਦੀਪਕ ਜਾਂ ਪਵਨ ਦੇ ਘਰ ਨੂੰ ਜਾ ਸਕਦੇ ਸੀ। ਉੱਥੇ ਗਲਾਸਸ ਦੇ ਨਾਲ ਜਿਹੜੀ ਖੁਰਦਬੀਨ ਨਾਲ ਚੈਕਿੰਗ ਹੁੰਦੀ ਹੈ, ਉਸ ਦੇ ਵਿੱਚ ਕਿਸੇ ਦੇ ਵਾਲ, ਕਿਸੇ ਦੀ ਬਾਡੀ ਦਾ ਕੋਈ ਕੱਪੜਾ ਉੱਥੇ ਮਿਲ ਸਕਦਾ ਸੀ, ਕਿਉਂਕਿ ਆ ਕਿਰਨਜੀਤ ਕੌਰ ਦਾ ਮਰਡਰ ਹੋਇਆ ਸੀ ਮਹਿਲ ਕਲਾਂ, ਤਾਂ ਬਲਾਤਕਾਰੀ ਜਿਹੜੇ ਕਿ ਸਿਆਸੀ ਧਿਰ ਨਾਲ ਸੰਬੰਧਿਤ ਸੀ, ਪਹਿਲਾਂ ਅਕਾਲੀ ਸੀ, ਮੁੜ ਕੇ ਆਮ ਆਦਮੀ ਪਾਰਟੀ 'ਚ ਆ ਗਏ, ਉਹਨਾਂ ਦੇ ਮਾਸ ਦੇ ਟੁਕੜੇ ਉਸ ਕਿਰਨਦੀਪ ਦੇ ਕਿਰਨਜੀਤ ਕੌਰ ਦੇ ਨਹੁੰਆਂ 'ਚ ਫਸੇ ਹੋਏ ਸੀ, ਕਿਉਂਕਿ ਉਸ ਲੜਕੀ ਨੇ ਮੁਕਾਬਲਾ ਕੀਤਾ ਸੀ ਹਰ ਹਰ ਦੇ ਖੇਤ 'ਚ ਮਰਨ ਤੋਂ ਪਹਿਲਾਂ। ਪਰ ਅਫਸੋਸ ਕਿ ਇੱਥੇ ਵੇਖਿਆ ਜਾਂਦਾ ਹੈ ਕਿ ਸਰਕਾਰ ਸਾਡੀ ਤਾਂ ਨਹੀਂ, ਸਰਕਾਰ ਵਿਰੋਧੀਆਂ ਦੀ ਹੈ, ਤਾਂ ਇਨਸਾਫ ਮਿਲਦਾ ਇਸ ਦਰਦ ਤੇ। ਆਸਟ੍ਰੇਲੀਆ ਤੋਂ ਬਾਈ ਜੀ ਪਰਮਜੀਤ ਸਿੰਘ, ਸਵਾਗਤ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ Tiwana ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਵੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ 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 ਆ ਸੈਣੀ ਸਾਹਿਬ ਹੁਣੇ ਤਾਂ ਪੂਰੀ ਕੋਕੇ ਚੜ ਗਏ ਜੀ ਕਵਿਤਾ ਦੇ ਵਿੱਚ।
ਹਾਂ, ਬਹੁਤ ਵਧੀਆ, ਮਤਲਬ ਦਿਨੋਂ ਦਿਨ ਪੂਰਾ ਨਿਖਾਰ ਆ ਰਿਹਾ ਵੀ ਗੋਗੀ ਇੱਕ ਪਰਿੰਦਾ ਹੈ ਵੀ ਮਤਲਬ ਉੱਡ ਕੇ ਹੋਰ ਪਾਰਟੀ 'ਚ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਮੈਂ ਇੱਕ ਡਿੰਪੀ ਬਾਰੇ ਗੱਲ ਕਰਨੀ ਸੀਗੀ ਜੀ।
ਹੂੰ
ਠੀਕ ਹੈ ਜੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ, ਠੀਕ ਹੈ, ਭਗਵੰਤ ਮਾਨ ਹੋਣਾ ਨੇ ਲੈ ਲਿਆ, ਪਰ ਮੈਨੂੰ ਇਹ ਲੱਗਦਾ ਵੀ ਇਹ ਸੁਖਬੀਰ।
ਜੀ। ਹੂੰ।